ਮੈਂ ਕਿਸੇ ਟਾਈਮ ਇਹਦੇ ਕੋਲੋਂ ਦਵਾਈ ਲੈਣ ਆਉਂਦਾ ਰਿਹਾ, ਕਿਸੇ ਟਾਈਮ ਮੈਨੂੰ ਪੁਲਿਸ ਵਾਲੇ ਲੈ ਕੇ ਆਉਂਦੇ ਰਹੇ ਤੇ ਕਿਸੇ ਟਾਈਮ ਮੈਨੂੰ ਘਰ ਵਾਲੇ ਲੈ ਕੇ ਆਉਂਦੇ ਰਹੇ ਆ, ਕਿਉਂਕਿ ਮੇਰਾ ਕਜ਼ਨ ਵੀ ਇੱਥੇ ਵਰਕ ਕਰਦਾ ਸੀ। ਸੋ ਇਹਦੇ ਨਾਲ ਮੇਰਾ 12 ਸਾਲ ਦਾ, ਇਹਨਾਂ ਨੇ ਸਾਨੂੰ ਤੜਪਦੇ ਵੀ ਵੇਖਿਆ, ਬਿਲਕਦੇ ਵੀ ਵੇਖਿਆ ਤੇ ਆਪਣੀ ਅਸੀਂ ਜਵਾਨੀ 'ਚ ਮੁੜ ਵਾਪਸ ਆਏ ਇਹਨਾਂ ਨੇ ਦੇਖਿਆ ਸੀ। ਪਰ ਪਹਿਲੀ ਵਾਰੀ ਸਾਨੂੰ ਨਾ ਅੱਜ ਹੈਲਥ ਡਿਪਾਰਟਮੈਂਟ ਦੇ ਨਾਲ ਜੁੜਨ ਦਾ ਮੌਕਾ ਮਿਲਿਆ।
ਅੱਜ ਅਸੀਂ ਇੱਥੇ ਸਾਡੇ ਜ਼ਿਲ੍ਹਾ ਡਰੱਗ ਡੀ ਐਡਿਕਸ਼ਨ ਸੈਂਟਰ 'ਚ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ ਯੁੱਧ ਨਸ਼ਾ ਵਿਰੁੱਧ ਦੇ ਤਹਿਤ। ਜਿੱਦਾਂ ਸਰਕਾਰ ਦਾ ਪ੍ਰੋਗਰਾਮ ਚੱਲਦਾ, ਉਸ ਦੇ ਤਹਿਤ ਅਸੀਂ ਜਿਹੜੇ ਸਾਡੇ ਨਸ਼ਾਗ੍ਰਸਤ ਸਾਡੇ ਮਰੀਜ਼ ਨੇ, ਉਹਨਾਂ ਨੂੰ ਮੋਟੀਵੇਟ ਕਰਨ ਲਈ ਅਸੀਂ ਇਹ ਪ੍ਰੋਗਰਾਮ ਰੱਖਿਆ ਗਿਆ। ਸਾਡੇ ਡਿਸਟ੍ਰਿਕਟ ਦੇ ਵਿੱਚ ਸਾਡੇ ਪੰਕਜ ਮਹਾਜਨ ਜੀ, ਜਿਹੜੇ ਕਿ ਜਿਨ੍ਹਾਂ ਨੇ ਨਸ਼ਾ ਛੱਡ ਚੁੱਕੇ ਆ, ਉਹਨਾਂ ਦੀ ਇੱਕ ਆਰਗੇਨਾਈਜੇਸ਼ਨ ਹੈ ਫਰੀਡਮ ਫਰੋਮ ਡਰੱਗਸ। ਉਹਨਾਂ ਨੇ ਬਹੁਤ ਹੀ ਵਧੀਆ ਕੰਮ ਇਸ ਦੇ ਵਿੱਚ, ਡਰੱਗਸ ਦੇ ਵਿੱਚ ਕੀਤਾ ਹੈਗਾ। ਉਹਨਾਂ ਨੂੰ ਅਸੀਂ ਇੱਥੇ ਲੈ ਕੇ ਆਏ ਤੇ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਨਾ ਸੀ, ਕਿਉਂਕਿ ਉਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ। ਉਹਨਾਂ ਨੇ ਆਪ ਡਰੱਗ ਛੱਡੀ ਹੈ। ਉਹਨਾਂ ਦੀ ਸੁਸਾਇਟੀ ਦੇ ਵਿੱਚ 70-80 ਮੈਂਬਰ ਹੈਗੇ ਨੇ ਤੇ ਉਹਨਾਂ ਨੇ ਗਾਹਾਂ ਜਿਹੜੇ ਸਾਡੇ ਹੋਰ ਮਰੀਜ਼ ਨੇ, ਉਹਨਾਂ ਨੂੰ ਮੋਟੀਵੇਟ ਕਰਨ ਲਈ ਅਸੀਂ ਇੱਥੇ ਲੈ ਕੇ ਆਏ ਹਾਂ ਤੇ ਇਹ ਪ੍ਰੋਗਰਾਮ ਲਿਖਿਆ ਗਿਆ। ਸਾਰੇ ਸਾਡੇ ਜਿਹੜੇ ਮਰੀਜ਼ ਨੇ 64 ਏ ਵਾਲੇ ਤੇ ਦੂਸਰੇ ਜਿਹੜੇ ਮਰੀਜ਼ ਨੇ ਡੀ ਐਡਿਕਸ਼ਨ ਸੈਂਟਰ ਦੇ, ਉਹਨਾਂ ਨੂੰ ਅਸੀਂ ਬਿਠਾ ਕੇ ਤੇ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਨੇ ਨਾਲ, ਹੋਰ ਵੀ ਮੋਤਬਰ ਸਾਡੇ ਡਾਕਟਰ ਸਾਹਿਬਾਨ, ਸਾਡਾ ਸਟਾਫ ਇੱਥੋਂ ਦਾ, ਉਹ ਸਾਰੇ ਇੱਥੇ ਹਾਜ਼ਰ ਹੋਏ ਨੇ। ਅਸੀਂ ਆਪਣੀ ਸਪੀਚ ਦੇ ਰਾਹੀਂ ਡਾਕਟਰ ਬਰਿੰਦਰ ਮੋਹਨ ਜੀ, ਜਿਹੜੇ ਕਿ ਸਾਡੇ ਨੋਡਲ ਅਫਸਰ ਨੇ ਡਿਸਟ੍ਰਿਕਟ ਦੇ, ਤੇ ਡਾਕਟਰ ਮੈਤਰੀ, ਜਿਹੜੇ ਕਿ ਡਰੱਗ ਡੀ ਐਡਿਕਸ਼ਨ ਸੈਂਟਰ ਸਾਡੇ ਦੋਨੇ ਜਿਹੜੇ ਬਟਾਲੇ ਅਤੇ ਗੁਰਦਾਸਪੁਰ ਵਾਲਿਆਂ ਨੂੰ ਦੇਖਦੇ ਨੇ, ਉਹ ਵੀ ਅੱਜ ਇੱਥੇ ਹਾਜ਼ਰ ਹੋਏ ਨੇ। ਉਹਨਾਂ ਦੇ ਸਪੀਚਿਸ ਰਾਹੀਂ ਅਸੀਂ ਉਹਨਾਂ ਨੂੰ ਗਿਆਨ ਦਿੱਤਾ ਵੀ ਇਹ ਡਰੱਗ ਤੋਂ ਕਿਵੇਂ ਛੁਟਕਾਰਾ ਪਾਇਆ ਜਾ ਸਕਦਾ। ਤੇ ਅੱਜ ਇਹ ਪ੍ਰੋਗਰਾਮ ਮਾਧਿਅਮ ਰਾਹੀਂ ਡੀਸੀ ਸਾਹਿਬ ਨੇ ਵੀ ਇੱਥੇ ਹਾਜ਼ਰੀ ਭਰਨੀ ਸੀ, ਕਿਉਂਕਿ ਉਹਨਾਂ ਦੀ ਇੱਕ ਸਪੈਸ਼ਲੀ ਵੀਸੀ ਆ ਗਈ ਹੈ, ਜਿਹੜੀ ਕਿ ਚੀਫ ਸੈਕਟਰੀ ਸਾਹਿਬ ਨਾਲ ਸੀਗੀ, ਇਸ ਕਰਕੇ ਉਹ ਆ ਨਹੀਂ ਸਕੇ ਤੇ ਸਾਨੂੰ ਇਹ ਇਨਾਮ ਵੰਡ ਸਮਾਰੋਹ ਤੇ ਮੋਟੀਵੇਸ਼ਨਲ ਸਮਾਰੋਹ ਕਰਨਾ ਪਿਆ। ਤੇ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਇਹ ਸਾਡੇ ਗੁਰਦਾਸਪੁਰ ਵਾਸੀਆਂ ਨੂੰ ਤੇ ਸਾਰੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੂੰਗਾ ਕਿ ਕੋਈ ਨਸ਼ਾ ਇਹੋ ਜਿਹੀ ਬਿਮਾਰੀ ਨਹੀਂ ਹੈ ਜਿਹਨੂੰ ਨਹੀਂ ਛੱਡਿਆ ਜਾ ਸਕਦਾ।
ਸਾਰੇ ਅੱਗੇ ਆਉਣ ਤੇ ਸਾਡੇ ਜਿਹੜੇ ਇਹ ਆਰਗੇਨਾਈਜੇਸ਼ਨ ਆ, ਉਹ ਵੀ ਯੋਗਦਾਨ ਪਾਉਂਦੀ ਆ। ਸਾਡੇ ਡਿਫਰੈਂਟ ਸੈਂਟਰ ਨੇ ਜਿੱਥੇ ਇਹਦਾ ਇਲਾਜ ਫ੍ਰੀ ਹੈ, ਗਵਰਨਮੈਂਟ ਵੱਲੋਂ ਬਿਲਕੁਲ 1 ਰੁਪਈਆ ਨਹੀਂ ਲੱਗਦਾ। ਸਾਡੇ ਕੋਲ ਜਿਹੜੇ ਸਾਡੇ ਬੈੱਡ ਨੇ, 20 ਬੈੱਡ ਸਾਡੇ ਕੋਲ ਇੱਥੇ ਨੇ ਸਰਕਾਰੀ, 10 ਬੈੱਡ ਸਾਡੇ ਕੋਲ ਉੱਥੇ ਬਟਾਲੇ ਹੈਗੇ ਸਰਕਾਰੀ, ਤੇ ਪ੍ਰਾਈਵੇਟ ਸੈਕਟਰ ਦੇ ਵੀ ਸਾਡੇ ਕੋਲ ਬੈੱਡ ਅਵੇਲੇਬਲ ਹੈਗੇ ਨੇ। ਤੇ ਜੇ ਕਿਸੇ ਕੋਈ ਪੀੜਤ ਆ, ਸਾਡੇ ਕੋਲੇ ਲੈ ਕੇ ਆਓ, ਇੱਥੇ ਲੈ ਕੇ ਆਓ, ਬਟਾਲੇ ਲੈ ਕੇ ਜਾਓ, ਡਾਕਟਰ ਮੈਤਰੀ ਨਾਲ ਸੰਪਰਕ ਕਰੋ, ਡਾਕਟਰ ਵਰਿੰਦਰ ਨਾਲ ਸੰਪਰਕ ਕਰੋ। ਜੇ ਕੋਈ ਹੈਗੀ ਆ ਤਾਂ ਉਹਨਾਂ ਦਾ ਅਸੀਂ ਫ੍ਰੀ ਇਲਾਜ ਇਹ ਸੈਂਟਰਾਂ ਤੇ ਕਰਾਂਗੇ। ਕਿਸੇ ਦੇ ਵੀ ਇੱਕ ਵੀ ਪੈਸਾ ਨਹੀਂ ਲੱਗਿਆ। ਗਵਰਨਮੈਂਟ ਦੀ ਪਾਲਿਸੀ ਆ ਵੀ ਵਿਦਆਊਟ ਕੋਈ ਵੀ ਮਨੀ ਇਹ ਜਿਹੜਾ ਇਲਾਜ ਇਹ ਸਾਰੇ ਸਾਡੇ ਸੈਂਟਰਾਂ ਦੇ ਫ੍ਰੀ ਕੀਤਾ ਜਾਊਗਾ।